ਇੱਕ ਨਾਦਰਸ਼ਾਹੀ ਫਰਮਾਨ ਕੇਂਦਰ ਤੋਂ ਜਾਰੀ ਹੋ ਰਿਹਾ ਹੈ ਔਰ ਕਿਹਾ ਕੀ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਜਿਹੜੇ ਰਾਸ਼ਨ ਕਾਰਡ ਨੇ, ਗਰੀਬਾਂ ਦੇ ਰਾਸ਼ਨ ਕਾਰਡ, ਜਿਨ੍ਹਾਂ ਨੂੰ ਹੱਕ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ ਸੀ ਸਰਕਾਰਾਂ ਚੁਣਨ ਨੂੰ, ਇਹ ਭਾਜਪਾ ਦੀ ਸਰਕਾਰ, ਕੇਂਦਰ 'ਚ ਰਾਜ ਕਰਦੀ ਸਰਕਾਰ ਨਾਦਰਸ਼ਾਹੀ ਫਰਮਾਨ ਕੀ ਜਾਰੀ ਕਰ ਰਹੀ ਹੈ ਕਿ 8,02,493 ਕਾਰਡ ਪੰਜਾਬ 'ਚੋਂ ਕੱਟ ਦਿੱਤੇ ਜਾਣ ਔਰ ਜਿਹਦੇ ਨਾਲ ਤਕਰੀਬਨ ਤਕਰੀਬਨ 32 ਲੱਖ ਗਰੀਬ ਪੰਜਾਬੀਆਂ ਨੂੰ ਰਾਸ਼ਨ ਮਿਲਣਾ ਬੰਦ ਹੋ ਜਾਊਗਾ। ਕਿਉਂ ਬਈ? ਕੀ ਵਿਗਾੜਤਾ ਪੰਜਾਬ ਨੇ ਤੇ ਪੰਜਾਬੀਆਂ ਨੇ ਤੁਹਾਡਾ? ਕੀ ਵਿਗਾੜਤਾ ਉਹਨਾਂ ਗਰੀਬ ਪਰਿਵਾਰਾਂ ਨੇ ਤੁਹਾਡਾ? ਪੁੱਛ ਸਕਦੇ ਆ। ਜ਼ਿਲ੍ਹੇ ਲੁਧਿਆਣੇ ਦੇ ਬਾਰੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਰੇ ਟੋਟਲ ਜਿਹੜੇ ਸਾਡੇ ਕਾਰਡ ਬਣੇ ਹੋਏ ਨੇ, 4,46,371 ਕਾਰਡ ਨੇ, ਜਿਨ੍ਹਾਂ 'ਚ 3,98,999 ਕਾਰਡਾਂ ਨੂੰ ਅਸੀਂ ਵੀਟ ਹੈ ਜਿਹੜਾ ਉਹ ਡਿਸਟਰੀਬਿਊਟ ਕਰ ਚੱਕ ਚੁੱਕੇ ਹਾਂ। ਇੱਕ ਕਾਰਡ ਦੇ ਨਾਲ ਜੇ ਲਾਭਪਾਤਰੀਆਂ ਦੀ ਗਿਣਤੀ ਗਿਣੋ, 16,85,245 ਟੋਟਲ ਲਾਭਪਾਤਰੀ ਨੇ, ਜਿਹਦਾ 'ਚ ਅਸੀਂ 15,56,096 ਲਾਭਪਾਤਰੀਆਂ ਨੂੰ, ਜਾਣੀ ਕਿ 89.36% ਜਿਹੜਾ ਵੀਟ ਹੈ ਇਸ ਡਿਸਟ੍ਰਿਕਟ 'ਚ ਅਸੀਂ ਡਿਸਟਰੀਬਿਊਟ ਕਰ ਚੁੱਕੇ ਹਾਂ। ਅੱਗੇ ਵੀ ਇਹ ਜਾਰੀ ਹੈ। ਸੋ ਅੱਜ ਮੈਂ ਪ੍ਰੈਸ ਦੇ ਰਾਹੀਂ, ਮੀਡੀਆ ਦੇ ਰਾਹੀਂ, ਕਿਉਂਕਿ ਤੁਸੀਂ ਚੌਥਾ ਥੰਮ੍ਹ ਮੰਨੇ ਜਾਂਦੇ ਹੋ ਲੋਕਤੰਤਰ ਦਾ, ਇਹ ਆਵਾਜ਼ ਹੈ ਜਿਹੜੀ ਘਰ ਘਰ ਤੱਕ ਤੁਸੀਂ ਪਹੁੰਚਾਉਣੀ ਹੈ। ਸੋ ਜਿਹੜੀ ਇਹ ਗੂੰਗੀ, ਬੋਲੀ ਤੇ ਅੰਨ੍ਹੀ ਭਾਜਪਾ ਸਰਕਾਰ ਹੈ, ਜਿਨ੍ਹਾਂ ਨੂੰ ਪੰਜਾਬੀਆਂ ਦੀਆਂ ਕੁਰਬਾਨੀਆਂ, ਜਿਨ੍ਹਾਂ ਨੂੰ ਪੰਜਾਬੀਆਂ ਦੀਆਂ ਸ਼ਹਾਦਤਾਂ, ਜਿਨ੍ਹਾਂ ਨੂੰ ਪੰਜਾਬੀਆਂ ਦੇ ਜਦੋਂ ਜ਼ਰੂਰਤ ਸੀ, ਜਦੋਂ ਪੂਰੇ ਭਾਰਤ ਨੂੰ ਜ਼ਰੂਰਤ ਸੀ, ਜਦੋਂ ਅਸੀਂ ਅੰਨ ਉਗਾ ਕੇ ਪੂਰੇ ਭਾਰਤ ਦਾ ਢਿੱਡ ਭਰ ਰਹੇ ਸੀ, ਉਦੋਂ ਤਾਂ ਹੱਥ ਜੋੜਦੇ ਫਿਰਦੇ ਸੀ, ਉਹ ਤਾਂ ਮਿੰਨਤਾਂ ਕਰਦੇ ਫਿਰਦੇ, ਉਹ ਤਾਂ ਕਹਿੰਦੇ ਸੀ ਗੁਜਰਾਤ ਆਓ, ਪੰਜਾਬ ਦੇ ਕਿਸਾਨਾਂ ਨੂੰ ਕਹਿੰਦੇ ਸੀ ਗੁਜਰਾਤ ਆਓ, ਆ ਕੇ ਖੇਤੀ ਕਰੋ, ਸਾਡੀਆਂ ਕੱਲਰ ਜ਼ਮੀਨਾਂ, ਸਾਡੀਆਂ ਬੰਜਰ ਜ਼ਮੀਨਾਂ ਆਬਾਦ ਕਰੋ। ਉਹ ਤਾਂ ਕਹਿੰਦੇ ਸੀ ਯੂਪੀ ਆਓ, ਉਹ ਤਾਂ ਕਹਿੰਦੇ ਸੀ ਬਿਹਾਰ ਚ ਆਓ, ਸਾਡੀਆਂ ਕੱਲਰ ਜ਼ਮੀਨਾਂ ਆਬਾਦ ਕਰੋ। ਕਿੱਥੇ ਨਹੀਂ ਪਹੁੰਚੇ ਪੰਜਾਬ ਦੇ ਕਿਸਾਨ? ਯੂਪੀ ਗਏ, ਬਿਹਾਰ ਗਏ, ਗੁਜਰਾਤ ਗਏ, ਪੂਰੇ ਭਾਰਤ ਨੂੰ ਕਲਾਵੇ ਚ ਲਿੱਤਾ। ਹਰ ਪਾਸੋਂ ਜਿੱਥੇ ਇੱਥੇ ਪੰਜਾਬ ਦੀ ਜ਼ਰੂਰਤ ਸੀ, ਅਸੀਂ ਖੂਨ ਪਸੀਨਾ ਦੇ ਕੇ ਅਸੀਂ ਇਹ ਸਾਰਾ ਕੁਝ ਦੇਸ਼ ਨੂੰ ਇਸ ਮੁਕਾਮ ਤੱਕ ਲੈ ਕੇ ਆਏ। ਤੇ ਜਦੋਂ ਅੱਜ ਵਾਪਸ ਮੋੜਨ ਦੀ ਵਾਰੀ ਸੀ ਪੰਜਾਬ ਨੂੰ, ਅੱਜ ਆ ਫਰਮਾਨ ਜਾਰੀ ਕਰਨੇ ਸ਼ੁਰੂ ਕਰਤੇ। ਅੱਜ ਕਹਿੰਦੇ ਜੀ ਲਾਭਪਾਤਰੀਆਂ ਦੇ ਕਾਰਡ ਕੱਟ ਦਿਓ। ਐਦਾਂ ਨਹੀਂ ਹੋਊਗਾ। ਸੋ ਇਸ ਕਰਕੇ ਇਹ ਦੇਸ਼ ਹੈ ਜਿਹੜਾ ਡੈਮੋਕ੍ਰੈਟਿਕ ਕੰਟਰੀ ਹੈ, ਜਮਹੂਰੀਅਤ ਦਾ ਰਾਜ ਹੈ। ਸੋ ਅਸੀਂ ਇਸ ਜਮਹੂਰੀਅਤ ਦੇ ਰਾਜ ਦੇ ਵਿੱਚ ਇਹ ਧੱਕੇ ਨਹੀਂ ਹੋਣ ਦੇਵਾਂਗੇ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੇ ਨਾਲ ਹੈ, ਵਚਨਬੱਧ ਹੈ, ਇੱਕ ਵੀ ਕਾਰਡ ਨਹੀਂ ਕੱਟਿਆ ਜਾਊਗਾ ਔਰ ਇਹ ਜਿਹੜਾ ਰਾਸ਼ਨ ਹੈ ਨਿਰੰਤਰ ਜਾਰੀ ਰਹੂਗਾ।